ਨਾ ਨਾ, ਕੰਪਨੀਆਂ ਦਾ।
ਨਾ ਨਾ, ਉਹ ਵੀ ਟੂਰ ਟੂਰ ਤੇ ਜਾਂਦੇ ਆ।
ਉੱਥੇ ਹੀ ਜਾਂਦੇ ਆ, ਉਹਦੇ ਨਾਲ ਝੰਡਾ ਤਾਂ ਲਾਈ ਬੈਠੇ ਆ।
ਦਾਲ ਨੂੰ ਨਾ ਪਾਏ।
ਜੋ ਕਹੇਗਾ ਬੰਦ ਕਰ।
ਲਓ ਜੀ, ਰਿਸ਼ੀਕੇਸ਼ ਤੋਂ ਚੱਲ ਕੇ ਆਪਾਂ ਤਕਰੀਬਨ ਆ ਗਏ ਤੀਹ ਬੱਤੀ ਕਿਲੋਮੀਟਰ। ਤੀਹ ਬੱਤੀ ਕਿਲੋਮੀਟਰ ਆ ਕੇ ਆਹ ਲੰਗਰ ਲੱਗਿਆ ਵਾ, ਲੰਗਰ ਸੇਵਾ ਹੇਮਕੁੰਟ ਸਾਹਿਬ। ਤੇ ਇਹ ਲੰਗਰ ਚੱਲਦਾ ਟੁੱਟ ਚਾਹ ਪਕੌੜਿਆਂ ਦਾ। ਤੇ ਇੱਥੇ ਵੀਹ ਪੱਚੀ ਕਿਲੋਮੀਟਰ ਬਾਅਦ ਇਹੀ ਲੰਗਰ ਮਿਲਣਾ ਆਪਾਂ ਨੂੰ। ਐਦੂ ਬਾਅਦ ਵੀਹ ਪੱਚੀ ਕਿਲੋਮੀਟਰ ਬਾਅਦ ਫੇਰ ਲੰਗਰ ਆਊਗਾ। ਠੀਕ ਹੈ ਜੀ। ਇਹ ਸਫ਼ਰ ਆਪਣਾ ਚੱਲੀ ਜਾਂਦਾ ਤੇ ਆਉਂਦੀਆਂ ਜਾਂਦੀਆਂ ਸੰਗਤਾਂ ਚਾਹ ਪਾਣੀ ਛਕਦੀਆਂ ਨੇ। ਇਹ ਬਹੁਤ ਵੱਡੇ ਉਪਰਾਲੇ ਹੁੰਦੇ ਆ ਜਿਹੜੇ ਇਹ ਲੰਗਰ ਲੱਗਦੇ ਨੇ। ਤੇ ਇੱਥੇ ਆਪਣਾ ਜ਼ਰੂਰ ਰੋਕ ਕੇ ਜਾਇਓ, ਜਿੰਨੇ ਵੀ ਆਪਣੇ ਸੇਵਾਦਾਰ ਆਉਂਦੇ ਆ ਹੇਮਕੁੰਟ ਸਾਹਿਬ ਦੀ ਯਾਤਰਾ ਲਈ, ਉਹ ਜ਼ਰੂਰ ਚਾਹ ਪਾਣੀ ਛਕ ਕੇ ਗਾਹਾਂ ਵਧਿਓ। ਹੂੰ ਆਹ ਲਾਗੀ ਵਿਚਾਰੀ। ਲਓ ਜੀ, ਚੜ੍ਹਾਈਆਂ ਚੜ੍ਹਦੇ ਉਤਰਦੇ ਆਪਾਂ ਆਹ ਜਗ੍ਹਾ ਤੇ ਆ ਕੇ ਖੜ੍ਹ ਗਏ, ਸੋਹਣੀ ਜਿਹੀ ਥਾਂ ਤੇ। ਤੇ ਦੇਖਣ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਵੀ ਚੜ੍ਹਾਈ ਕਿੰਨੀ ਕੁ ਆ, ਤੇ ਜਦੋਂ ਚੜ੍ਹਦੇ ਹਾਂ ਬਸ ਜਾਂ ਮੋਟਰਸਾਈਕਲ ਤੋਂ ਪਤਾ ਲੱਗਦਾ ਵੀ ਹਾਂ ਆਪਾਂ ਇੰਨੇ ਉੱਚੀ ਐਲੀਵੇਸ਼ਨ 'ਤੇ ਆ ਗਏ। ਆਹ ਰਸਤਾ ਆਉਂਦਾ, ਇਹ ਰਸਤਾ ਆਉਂਦੇ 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 ਆ ਪਹਾੜੀ ਦੇ ਨਾਲ ਘੁੰਮਦੇ ਘੁੰਮਦੇ ਬਸ ਆਪਾਂ ਆਹ ਆ ਗਏ ਇੱਥੇ। ਆਹ ਖੜ੍ਹੇ ਆਪਣੇ ਸੇਵਾਦਾਰ ਤੇ ਆਹ ਆ ਗਿਆ ਕਿਲੋਮੀਟਰ। ਇੱਥੋਂ ਦੇਵ ਪ੍ਰਯਾਗ ਇੱਕੀ ਕਿਲੋਮੀਟਰ ਬਾਟ ਆ। ਬਸ ਦੇਵ ਪ੍ਰਯਾਗ ਆਪਣਾ ਚੱਲਦੇ ਆ, ਬਾਟ ਨਿਮੇੜਦੇ ਤੁਰੇ ਚੱਲ। ਲਓ ਜੀ, ਆਪਾਂ ਪਹੁੰਚ ਗਏ ਦੇਵ ਪ੍ਰਯਾਗ। ਆ ਜਿਹੜੀ ਮਟਮੈਲੀ ਜੀ ਨਦੀ ਆ, ਇਹ ਤਾਂ ਆਉਂਦੀ ਆ ਅਲਕਨੰਦਾ, ਤੇ ਆਹ ਦੂਜੀ ਆ ਭਾਗੀਰਥੀ। ਦੋ ਨਦੀਆਂ ਦਾ ਸੰਗਮ ਆ ਇੱਥੇ। ਤੇ ਇੱਥੇ ਪਹੁੰਚ ਗਏ ਆਪਾਂ। ਇੱਥੋਂ ਹੁਣ ਗਾਹਾਂ ਨੂੰ ਤੁਰਾਂਗੇ ਪਾਣੀ ਧਾਣੀ ਪੀ ਕੇ। ਤੇ ਉਹ ਖੜ੍ਹਾਤੇ ਸੀ ਆਪਾਂ ਮੋਟਰਸਾਈਕਲ ਸਾਈਡ ਤੇ, ਤੇ ਬਸ ਹੁਣ ਗਾਹਾਂ ਤੁਰਦੇ ਆ। ਲਓ ਜੀ, ਆਪਾਂ ਪਹੁੰਚ ਗਏ ਮਾਤਾ ਧਾਰੀ ਦੇਵੀ ਟੈਂਪਲ। ਤੇ ਬਾਟ ਬਸ ਖਿੱਚੀ ਤੁਰੇ ਜਾਂਦੇ ਆ, ਨਿਮੇੜਦੇ ਤੁਰੇ ਜਾਂਦੇ ਆ। ਬਾਟ ਬਾਟ ਆਪਣੀ ਰਹਿ ਗਈ ਤਕਰੀਬਨ ਡੇਢ ਕੁ ਸੌ ਕਿਲੋਮੀਟਰ। ਤੇ ਚੱਲਦੇ ਚੱਲਦੇ ਬਸ ਦਸ ਮਿੰਟ ਸਾਹ ਲੈਂਦੇ ਆ ਤੇ ਤੁਰ ਪੈਂਦੇ ਆ। ਤੇ ਐਂ ਬਸ ਸਫ਼ਰ ਚੱਲੀ ਜਾਂਦਾ। ਪਾਣੀ ਧਾਣੀ ਪੀ ਕੇ ਫਿਰ ਗਾਹਾਂ ਵੱਧ ਲੈਂਦੇ ਆ। ਥੋੜ੍ਹਾ ਥੋੜ੍ਹਾ ਕਰਕੇ ਸਫ਼ਰ ਨਿਬੇੜਦੇ ਤੁਰੇ ਜਾਂਦੇ ਆ।
ਹੁਣ ਉਰੇ ਜੇ ਲਿਆ ਸੁੱਕੇ ਚ।
ਇੱਥੇ ਲਿਆਓ ਰਾਜੇ। ਲਓ ਜੀ, ਆਪਾਂ ਲਾਗੇ ਜੋਸ਼ੀ ਮਠ ਦੇ ਲਵੇ। ਇੱਥੇ ਪਹਾੜ ਤਾਹਾਂ ਤੋਂ ਸਿੱਟੀ ਜਾਂਦੇ ਸੀ ਤੇ ਰਸਤਾ ਬਲੌਕ ਕੀਤਾ ਵਾ ਸੀ।
ਹੁਣ ਰਸਤਾ ਖੋਲਤਾ, ਮੰਤਰੀ ਦੇ ਬਹਾਨਿਆਂ ਨਾਲ ਸੰਤਰੀ ਨੇਂਗੇ। ਤੇ ਬਸ ਚੱਲ ਪਿਆ ਸਫ਼ਰ ਆਪਣਾ। ਆਪਾਂ ਜੋਸ਼ੀ ਮੱਠ ਤੋਂ ਤਕਰੀਬਨ ਤਕਰੀਬਨ ਅੱਸੀ ਕਿਲੋਮੀਟਰ ਪਿੱਛੇ ਆ ਇਸ ਟਾਈਮ, ਤੇ ਹੋਰ ਦੋ ਘੰਟਿਆਂ ਤੱਕ, ਤਿੰਨ ਤੱਕ ਜੋਸ਼ੀ ਮੱਠ ਪਹੁੰਚ ਜਾਣਾ। ਜੈ ਹਿੰਦ। ਲਓ ਜੀ, ਆ ਜਾਂਦੀ ਹੈ ਬਦਰੀਨਾਥ ਦੀ ਡੋਲੀ।
ਲਗਾ ਜੀ, ਚੱਲ ਲਗਾ ਲਗਾ ਲਗਾ।
ਲਓ ਜੀ, ਆਪਾਂ ਪਹੁੰਚਣ ਵਾਲੇ ਆ ਜੋਸ਼ੀ ਮੱਠ। ਜੋਸ਼ੀ ਮੱਠ ਇਹ ਕੈਮਰੇ 'ਚ ਕੋਈ ਗੜਬੜ ਹੋ ਗਈ ਮੈਨੂੰ ਲੱਗਦਾ ਬਾਈ ਸਾਹਿਬ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੋਸ਼ੀ ਮੱਠ ਸ਼ਹਿਰ, ਤੇ ਇਹ ਸਭ ਤੋਂ ਉੱਚਾ ਵਸਿਆ ਵਾ ਸ਼ਹਿਰ ਆ। ਇਹ ਆ ਆਉਂਦੀਆਂ ਨੇ ਗੱਡੀਆਂ, ਮਾੜੀਆਂ ਮਾੜੀਆਂ ਦੀਂਦੀਆਂ ਨੇ ਜ਼ੂਮ ਕਰੇ ਤੋਂ। ਤੇ ਆ ਇੱਥੇ ਟਾਵਰ ਲੱਗਿਆ ਵਾ, ਇੱਥੇ ਪਹੁੰਚਣਾ ਆਪਾਂ। ਇੱਥੋਂ ਫਿਰ ਥੱਲੇ ਨੂੰ ਉਤਰਾਈ ਆਉਣੀ ਆ। ਆਹ ਪਹਾੜੀ ਦੇ ਪਿੱਛੇ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਆ। ਬਸ ਉੱਥੇ ਆਪਾਂ ਜਾ ਕੇ ਅੱਜ ਸਟੇ ਕਰ ਲੈਣੀ ਆ। ਤੇ ਬਸ ਮੈਂ ਕਿਹਾ ਵੀ ਦਿਖਾ ਦਈਏ, ਦਿਖਾਉਣ ਯੋਗ ਚੀਜ਼ ਆ ਇਹ। ਤੇ ਆਹ ਆਉਂਦਾ ਥੱਲੇ ਤੋਂ ਰਸਤਾ, ਉਹ ਨਦੀ ਚੱਲਦੀ ਆ ਨਾਲ ਨਾਲ। ਤੇ ਆਹ ਆਉਂਦੇ ਆ ਸੇਵਾਦਾਰ ਥੱਲਿਓਂ ਤਾਹਾਂ ਨੂੰ ਚੜ੍ਹਦੇ। ਤੇ ਲਓ ਜੀ, ਜੋਸ਼ੀ ਮਠ ਦੀ ਚੜ੍ਹਾਈ ਆਹ ਚੜ੍ਹਾਈ ਆ। ਆਹ ਸੜਕ ਸੜਕਾਂ ਗਿਣ ਲਿਓ ਕਿੰਨੀਆਂ ਨੇ ਟੋਟਲ। ਉਹ ਨਦੀ ਕੋਲੋਂ ਪਤਾ ਲੱਗਦਾ ਵੀ ਕੈ ਸੜਕਾਂ ਆਉਂਦੀਆਂ ਨੇ। ਆਹ ਦੇਖ ਲਓ, ਨਾਲੇ ਆਹ ਸੜਕ ਤੇ ਅਸੀਂ ਖੜੇ ਆ, ਇਦੋਂ ਉੱਪਰ ਸੜਕ ਇੱਕ, ਇੱਕ ਦੋ ਹੋਰ ਆ। ਚੱਲਦੇ ਆ ਬਸ ਅੱਗੇ ਵੱਧਦੇ ਆ।